ਵਾਹਿਗੁਰੂ ਸਾਹਿਬ ਜੀਓ। ਭਾਦੋਇ ਭਰਮ ਭੁਲਾਣੀਆ, ਦੂਜੈ ਲੱਗਾ ਹੇਤ। ਲੱਖ ਸੀਗਾਰ ਬਣਾਇਆ, ਕਾਰਜ ਨਾਹੀ ਕੇਤ। ਭਾਦੋਇ ਭਰਮ ਭੁਲਾਣੀਆ, ਦੂਜੈ ਲੱਗਾ ਹੇਤ। ਲੱਖ ਸੀਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹ ਹੋਆ ਸੇਤ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੇ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਨਾਨਕ ਪ੍ਰਭ ਸਰਣਾਗਤੇ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੇ ਪਾਵਨ ਬਚਨ ਹਨ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਬਿਨ ਭਾਗਾ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸੋ ਵੱਡਿਆਂ ਭਾਗਾਂ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਸਤ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਜੇਕਰ ਮਨੁੱਖ ਦੇ ਵੱਡੇ ਭਾਗ ਹੋਣ, ਸੋ ਵੱਡੇ ਕਰਮ ਹੋਣ, ਫਿਰ ਜਾ ਕੇ ਗੁਰਮੁਖ ਪਿਆਰਿਓ ਸੰਗਤ ਵਿੱਚ ਆਇਆ ਜਾਂਦਾ ਹੈ। ਸਤ ਸੰਗਤ ਕਰਨ ਦਾ ਜੋ ਸੁਭਾਗਾ ਸਮਾਂ ਹੈ, ਉਹ ਪ੍ਰਾਪਤ ਹੁੰਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਅਜਿਹਾ ਸਮਾਂ ਸਤ ਸੰਗਤ ਕਰਨ ਦਾ ਬਖਸ਼ਿਸ਼ ਕਰਦੇ ਹਨ। ਸੋ ਅੱਜ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦੀ ਮਿਹਰਾਮਤ ਦਾ ਸਦਕਾ ਭਾਦੋਏ ਮਹੀਨੇ ਦੀ ਪ੍ਰਾਰੰਭਤਾ ਹੋਈ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦਾ ਸਦਕਾ ਭਾਦੋ ਦਾ ਮਹੀਨਾ ਆਰੰਭ ਹੋਇਆ ਹੈ। ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਨ। ਇਹ ਭਾਦੋਏ ਮਹੀਨਾ ਸਰਬੱਤ ਸੰਗਤਾਂ ਦਾ ਮੇਰੇ ਪਾਤਸ਼ਾਹ ਜੀ ਸੁੱਖਾਂ ਭਰਿਆ, ਖੁਸ਼ੀਆਂ ਭਰਿਆ ਬਤੀਤ ਕਰਵਾਉਣ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦਾਨ ਦੀਆਂ ਦਾਤਾਂ ਬਖਸ਼ਿਸ਼ ਕਰਕੇ ਪਾਤਸ਼ਾਹ ਜੀ ਨਦਰੇ ਰਹਿਮਤ ਕਰਨ। ਸੋ ਗੁਰੂ ਪਿਆਰਿਓ, ਸਤਿਗੁਰਾਂ ਦੀ ਪਾਵਨ ਬਾਣੀ ਦਾ ਅਨਮੋਲ ਬਚਨ ਹੈ, ਜਿਵੇਂ ਕਿ ਆਪਾਂ ਰੋਜ਼ ਬਚਨ ਸਾਂਝਾ ਕਰੀਦਾ ਹੈ, ਡਿਠੈ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕੀਤੋ ਵਿਚਾਰ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਭਾਈ, ਜੇਕਰ ਤੂੰ ਰੋਜ਼ ਮੇਰੇ ਦਰਸ਼ਨ ਵੀ ਕਰਦਾ ਰਿਹਾ ਤੇ ਸ਼ਬਦ ਦੀ ਵਿਚਾਰ ਵੀ ਨਾ ਕੀਤੀ, ਸ਼ਬਦ ਭਾਵੇਂ ਪੜ੍ਹਦਾ ਵੀ ਹੈ, ਭਾਵੇਂ ਸੁਣਦਾ ਵੀ ਹੈ, ਪਰ ਜਿੰਨਾ ਚਿਰ ਸ਼ਬਦ ਨੂੰ ਵਿਚਾਰ ਕਰਕੇ, ਉਸ ਨੂੰ ਖੋਲ੍ਹ ਕਰਕੇ, ਵਿਚਾਰ ਕਰਕੇ ਆਪਣੀ ਜ਼ਿੰਦਗੀ ਅੰਦਰ ਢਾਲਦਾ ਨਹੀਂ, ਤਾਂ ਇਹ ਤੇਰੇ ਚਿੱਤ 'ਚ ਭੁਲੇਖਾ ਨਾ ਰਵੇ ਕਿ ਓਨਾ ਚਿਰ ਮੁਕਤੀ ਨਹੀਂ ਹੋਣੀ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਸੌਖੇ ਸ਼ਬਦਾਂ ਵਿੱਚ ਫਰਮਾਨ ਕਰਦੇ ਹਨ, ਡਿਠੈ ਮੁਕਤ ਨਾ ਹੋਵਈ, ਭਾਵ ਕਿ ਦੇਖਿਆਂ, ਦਰਸ਼ਨ ਕੀਤਿਆਂ ਵੀ ਮੁਕਤ ਨਹੀਂ ਹੋ ਜਾਣੀ। ਮੁਕਤ ਕਿਵੇਂ ਹੋਣੀ ਹੈ? ਸਤਿਗੁਰ ਸੱਚੇ ਪਾਤਸ਼ਾਹ ਜੀ ਮੁਕਤੀ ਦਾ ਮਾਰਗ ਅੱਗੇ ਆਪ ਹੀ ਕਿਰਪਾ ਕਰਦੇ ਹਨ, ਜਿਚਰ ਸ਼ਬਦ ਨਾ ਕੀਤੋ ਵਿਚਾਰ। ਜਿੰਨਾ ਚਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਸ਼ਬਦ ਦੀ ਸਾਂਝ ਨਾ ਤੂੰ ਪਾਈ, ਸ਼ਬਦ ਨੂੰ ਵਿਚਾਰਨਾ ਨਾ ਕੀਤਾ, ਓਨਾ ਚਿਰ ਭਲਿਆ ਤੇਰੇ ਮਨ ਵਿੱਚ ਕਿਤੇ ਭੁਲੇਖਾ ਨਾ ਰਵੇ ਕਿ ਮੈਂ ਰੋਜ਼ ਹੀ ਗੁਰਦੁਆਰਾ ਸਾਹਿਬ ਵਿਖੇ ਜਾਂਦਾ ਹਾਂ, ਸੇਵਾ ਵੀ ਕਰਦਾ ਹਾਂ, ਬਾਣੀ ਸੁਣਦਾ ਵੀ ਹਾਂ, ਚਿੱਤ ਕਰੇ ਪੜ੍ਹ ਵੀ ਲੈਂਦਾ ਹਾਂ, ਪਰ ਸ਼ਬਦ ਦੀ ਵਿਚਾਰ ਨਾ ਕਦੇ ਕੀਤੀ, ਨਾ ਸ਼ਬਦ ਦੀ ਵਿਚਾਰ ਸੁਣੀ, ਨਾ ਹੀ ਉਹਨੂੰ ਜ਼ਿੰਦਗੀ ਅੰਦਰ ਢਾਲਿਆ। ਤੇ ਫਿਰ ਸੰਗਤ ਜੀ, ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਤਾਂ ਸੌਖੇ ਸ਼ਬਦਾਂ 'ਚ ਹੀ ਕਹਿੰਦੇ ਹਨ ਵੀ ਡਿੱਠੇ ਮੁਕਤ ਨਾ ਹੋਵਈ, ਵੀ ਡਿੱਠਿਆਂ ਕੱਲੀ ਮੁਕਤੀ ਨਹੀਂ ਹੋਣੀ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਆਓ, ਜੋ ਅੱਜ ਪਾਵਨ ਸੰਗਰਾਂਦ ਦਾ ਦਿਹਾੜਾ, ਭਾਦੋਏ ਮਹੀਨੇ ਦੀ ਪਾਵਨ ਸੰਗਰਾਂਦ ਦਾ ਦਿਹਾੜਾ ਹੈ, ਭਾਦੋਏ ਮਹੀਨੇ ਦੀ ਪ੍ਰਾਰੰਭਤਾ ਹੋਈ ਹੈ, ਆਪਾਂ ਸ਼ਬਦ ਦੀ ਵਿਚਾਰ ਸਤਿਗੁਰਾਂ ਦੀ ਕਿਰਪਾ ਦਾ ਸਦਕਾ ਸਤਿਗੁਰਾਂ ਤੋਂ ਦੁਆਰਾ ਬਖਸ਼ਿਸ਼ ਕੀਤੀ ਤੁਸ਼ ਬੁੱਧੀ ਅਨੁਸਾਰ ਕਰਨੀ ਹੈ। ਸੋ ਆਓ ਸਾਰੇ ਜਾਣੇ ਰਲ ਮਿਲ ਕਰਕੇ ਸਾਂਝ ਪਾਈਏ, ਫਤਿਹ ਦਾ ਨਾਰਾ ਬੁਲੰਦ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਭਾਦੋਏ, ਇਹ ਭਾਦੋਏ ਭਾਵ ਕਿ ਭਾਦਰੋਂ ਦਾ ਮਹੀਨਾ, ਕਈ ਭਾਦੋਂ ਦਾ ਮਹੀਨਾ ਵੀ ਇਸ ਨੂੰ ਕਹਿ ਦਿੰਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਭਾਦਰੋਂ ਦੇ ਮਹੀਨੇ ਵਿੱਚ ਭਰਮ, ਭਰਮ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ। ਭਰਮ ਦਾ ਅਰਥ ਇੱਥੇ ਸੰਗਤ ਜੀ, ਭਰਮ ਦਾ ਅਰਥ ਭਟਕਣਾ ਲਿਖਿਆ ਹੈ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ। ਭਟਕਣਾ ਵਿੱਚ ਜਿਵੇਂ ਆਪਾਂ ਮਨ ਭਟਕਦਾ ਰਹਿੰਦਾ ਹੈ, ਮਨ ਕੰਮ ਹੋਰ ਕਰਦੇ ਹਾਂ ਤੇ ਮਨ ਕਿਤੇ ਹੋਰ ਤੁਰਿਆ ਫਿਰਦਾ ਹੈ, ਉਸ ਨੂੰ ਕਹਿੰਦੇ ਹੈ ਕਿ ਮਨ ਦਾ ਭਟਕਣਾ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਤੇ ਭੁਲਾਣੀਆਂ ਭਾਵ ਕਿ ਰਸਤਾ ਜੋ ਭੁੱਲ ਜਾਂਦੇ ਹਨ, ਜਾਂ ਆਪਾਂ ਕਹਿ ਦਿੰਦੇ ਹਨ ਕਿ ਫਲਾਣਾ ਕੁਰਾਹੇ ਪੈ ਗਿਆ ਭਾਈ। ਸੋ ਭੁਲਾਣੀਆਂ ਦਾ ਅਰਥ ਇੱਥੇ ਕੁਰਾਹੇ ਪੈਣਾ। ਹੇਤ ਭਾਵ ਕਿ ਪਿਆਰ ਦੇ ਵਿੱਚ, ਹੇਤ, ਹਿੱਤ, ਹਿੱਤ ਤੋਂ ਭਾਵ ਅਰਥ ਪਿਆਰ, ਕਿ ਭਾਦਰੋਂ ਦੇ ਵਿੱਚ ਮਨੁੱਖ ਬਹੁਤ ਘਬਰਾਉਂਦਾ ਹੈ, ਤਿਵੇਂ ਜਿਵੇਂ ਜੀਵ ਇਸਤਰੀ ਦਾ ਪਿਆਰ ਪ੍ਰਭੂ ਪਤੀ ਤੋਂ ਬਿਨਾਂ ਕਿਸੇ ਹੋਰ ਨਾਲ ਲੱਗਦਾ ਹੈ, ਉਹ ਭਟਕਣਾ ਦੇ ਕਾਰਨ ਜੀਵਨ ਦੇ ਸਹੀ ਰਸਤੇ ਤੋਂ ਖੁੰਝ ਜਾਂਦਾ ਹੈ। ਲੱਖ ਸੀਗਾਰ ਬਣਾਇਆ, ਕਾਰਜ ਨਾਹੀ ਕੇਤ।
ਕੇਤ ਭਾਵ, ਕੇਤ ਕਾਰਜ ਭਾਵ ਕਿ ਕਿਸੇ ਕੰਮ ਵਿੱਚ ਉਹ ਭਾਵੇਂ ਲੱਖਾਂ ਹਾਰ ਸ਼ਿੰਗਾਰ ਕਰੇ, ਉਸ ਦੇ ਕਿਸੇ ਕੰਮ ਨਹੀਂ ਆਉਂਦੇ। ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਭਾਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਕੁਰਾਹੇ ਪੈ ਕਰਕੇ ਭਾਈ ਲੱਖਾਂ ਹੀ ਸ਼ਿੰਗਾਰ ਕਰ ਲਵੇ, ਪਰ ਉਹ ਕਿਸੇ ਕੰਮ ਨਹੀਂ ਆਉਂਦੇ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਜਿਤ ਭਾਵ ਜਿਸ ਦਿਨ, ਭਾਵ ਕਿ ਜਿਸ ਵਿੱਚ, ਦਿਨ ਦਾ ਭਾਵ ਹੈ ਕਿ ਦਿਨ, ਉਹ ਆਪਾਂ ਸਾਰੇ ਹੀ ਜਾਣਦੇ ਹਾਂ। ਦੇਹ ਅੱਗੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਰੀਰ ਨੂੰ ਆਖਦੇ ਹਨ। ਕਹਿਸਨ ਭਾਵ ਕਿ ਆਖਣਾ, ਬਿਨਸਸੀ ਬਿਨਸ ਜਾਣੀ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਜਿਸ ਦਿਨ ਮਨੁੱਖ ਦਾ ਸਰੀਰ ਨਾਸ ਹੋਵੇਗਾ, ਜਦੋਂ ਮਨੁੱਖ ਇਹ ਸਰੀਰ ਤਿਆਗ ਦੇਵੇਗਾ, ਉਸ ਵੇਲੇ ਸਾਰੇ ਸਾਕ ਆਖਣਗੇ ਕਿ ਇਹ ਹੁਣ ਗੁਜ਼ਰ ਗਿਆ ਹੈ, ਸੋ ਇਸ ਨੂੰ ਛੇਤੀ ਬਾਹਰ ਲੈ ਚੱਲੋ। ਭਾਵ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਵੀ ਜਿਸ ਦਿਨ ਦੇਹ ਬਿਨਸਸੀ, ਭਾਵ ਕਿ ਇਸ ਜਿਹੜਾ ਸਰੀਰ ਆਪਾਂ ਤਿਆਗ ਦਿੱਤਾ, ਆਪਣੇ ਪ੍ਰਾਣ ਤਿਆਗ ਦਿੱਤੇ ਜਾਂ ਪ੍ਰਾਣ ਨਿਕਲ ਗਏ, ਤਿਤ ਵੇਲੇ ਕਹਿਸਨ ਪ੍ਰੇਤ। ਫਿਰ ਜਿਹੜੇ ਸਾਡੇ ਸਦੀਵ ਕਾਲ ਵਾਸਤੇ ਸਾਡੇ ਨਾਲ ਰਹਿੰਦੇ ਹਨ, ਅੰਗ ਸੰਗ, ਸਵੇਰੇ ਸ਼ਾਮ ਭੈਣ ਭਾਈ, ਸਾਕ ਸੰਬੰਧੀ, ਰਿਸ਼ਤੇਦਾਰ, ਉਹ ਕਹਿਣਗੇ, ਭਾਈ ਤਿਤ ਵੇਲੇ ਕਹਿਸਨ ਪ੍ਰੇਤ ਵੀ ਹੁਣ ਇਹਨੂੰ ਛੇਤੀ ਲੈ ਚੱਲੋ, ਇਹ ਗੁਜ਼ਰ ਚੁੱਕਿਆ ਹੈ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਪਕੜ ਭਾਵ ਕੇ ਫੜ ਕੇ, ਫੜ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਜਮਦੂਤ ਜਦੋਂ ਇਸ ਜਿੰਦ ਨੂੰ ਫੜ ਕੇ ਅੱਗੇ ਲਾ ਲੈਂਦੇ ਹਨ ਤੇ ਕਿਸੇ ਨੂੰ ਵੀ ਇਹ ਭੇਤ ਨਹੀਂ ਦੱਸਦੇ ਕਿ ਭਾਈ ਉਸ ਨੂੰ ਕਿੱਥੇ ਲੈ ਕੇ ਜਾ ਰਹੇ ਹਨ। ਛੱਡ ਖੜੋਤੈ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਜਿਨ੍ਹਾਂ ਸੰਬੰਧੀਆਂ ਨਾਲ ਸਾਰੀ ਉਮਰ ਬੜਾ ਪਿਆਰ ਬਣਿਆ ਰਿਹਾ, ਉਹ ਪਲ ਦੇ ਵਿੱਚ ਹੀ ਸਾਥ ਛੱਡ ਬੈਠਦੇ ਹਨ। ਹੱਥ ਮਰੋੜੈ ਤਨ ਕਪੇ, ਸਿਆਹ ਹੋਆ ਸੇਤ।
ਸਿਆਹੋ ਇੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ, ਭਾਵ ਕਿ ਕਾਲੇ ਰੰਗ ਤੋਂ, ਸੇਤ ਭਾਵ ਕਿ ਚਿੱਟਾ। ਕਿਰਪਾ ਕਰਕੇ ਸਮਝਾਉਣਾ ਕਰਦੇ ਹਨ ਜੀਵ ਨੂੰ, ਮੌਤ ਆਈ ਵੇਖ ਕੇ ਮਨੁੱਖ ਬੜਾ ਪਛਤਾਉਂਦਾ ਹੈ, ਉਸ ਦਾ ਸਰੀਰ ਔਖਾ ਹੁੰਦਾ ਹੈ ਤੇ ਉਹ ਕਾਲੇ ਤੋਂ ਚਿੱਟਾ ਪਿਆ ਹੁੰਦਾ ਹੈ। ਘਬਰਾਹਟ ਨਾਲ ਇੱਕ ਰੰਗ ਆਉਂਦਾ ਅਤੇ ਇੱਕ ਜਾਂਦਾ ਹੈ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਖੇਤ ਭਾਵ ਪੈਲੀ ਆਪਾਂ ਸਾਰੇ ਜਾਣਦੇ ਹਾਂ ਤੇ ਲੁਣੈ ਭਾਵ ਵੱਢਣਾ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਮਿਹਰਾਮਤ ਕਰਦੇ ਹਨ, ਇਹ ਸਰੀਰ ਮਨੁੱਖ ਦੇ ਕੀਤੇ ਕਰਮਾਂ ਦਾ ਖੇਤ ਹੈ। ਭਾਵ ਕਿ ਇਸ ਵਿੱਚ ਆਪਾਂ ਜਿਸ ਤਰ੍ਹਾਂ ਦੀ ਫਸਲ ਬੀਜਾਂਗੇ, ਉਸੇ ਹੀ ਤਰ੍ਹਾਂ ਦੀ ਫਸਲ ਵੱਢਾਂਗੇ। ਇਹ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਬੀਜੈ ਬਿਖ ਤੇ ਮੰਗੈ ਅੰਮ੍ਰਿਤ, ਵੇਖੋ ਇਹੋ ਨਿਆਉ। ਆਸਾ ਦੀ ਵਾਰ 'ਚ ਸਤਿਗੁਰ ਸੱਚੇ ਪਾਤਸ਼ਾਹ ਜੀ ਇਹ ਵੀ ਦ੍ਰਿਸ਼ਟਾਂਤ ਦਿੰਦੇ ਹਨ ਕਿ ਭਾਈ, ਤੂੰ ਬੀਜਣ ਤੇ ਜ਼ਹਿਰ ਦਿਆਂ ਏ ਤੇ ਆਸ ਤੂੰ ਲਾਈ ਬੈਠਾ ਏ ਕਿ ਮੈਨੂੰ ਅੰਮ੍ਰਿਤ ਪ੍ਰਾਪਤ ਹੋਵੇ। ਨਹੀਂ, ਇਸ ਤਰ੍ਹਾਂ ਨਹੀਂ। ਜਿਸ ਤਰ੍ਹਾਂ ਦਾ ਫਲ ਆਪਾਂ ਬੀਜਾਂਗੇ ਗੁਰਮੁਖ ਪਿਆਰਿਓ, ਉਸੇ ਹੀ ਤਰ੍ਹਾਂ ਦਾ ਜਿਹੜਾ ਫਲ ਹੈ ਉਹ ਵੱਢਾਂਗੇ। ਸੋ ਮਨੁੱਖੀ ਸਰੀਰ ਵਿੱਚ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਜਿਸ ਤਰ੍ਹਾਂ ਦੇ ਆਪਾਂ ਕਰਮ ਕਰਾਂਗੇ, ਉਸੇ ਹੀ ਤਰ੍ਹਾਂ ਦਾ ਆਪਾਂ ਨੂੰ ਫਲ ਜਿਹੜਾ ਅੱਗੇ ਹੈ ਉਹ ਮਿਲਣਾ ਹੈ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਬੋਹਿਥ ਸੰਗਤ ਜੀ ਜਹਾਜ਼ ਨੂੰ ਕਹਿੰਦੇ ਹਨ। ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਪੰਜਵੇਂ ਗੁਰੂ ਨਾਨਕ, ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਕਿਰਪਾ ਕਰਦੇ ਹਨ ਕਿ ਹੇ ਨਾਨਕ, ਇਹਨਾਂ ਦਾ ਰਾਖਾ ਗੁਰੂ ਆਪ ਬਣਦਾ ਹੈ। ਗੁਰੂ ਉਹਨਾਂ ਨੂੰ ਪ੍ਰਭੂ ਦੇ ਚਰਨ ਰੂਪੀ ਜਹਾਜ਼ ਵਿੱਚ ਚੜ੍ਹਾ ਦਿੰਦਾ ਹੈ। ਨਾਨਕ ਪ੍ਰਭ ਸਰਣਾਗਤੀ, ਭਾਵ ਕਿ ਜਿਨ੍ਹਾਂ ਦਾ ਰਾਖਾ ਗੁਰੂ ਬਣ ਗਿਆ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਚਰਨ ਬੋਹਿਥ ਪ੍ਰਭ ਦੇਤ। ਚਰਨ ਰੂਪੀ ਬੋਹਿਥ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਕਿਰਪਾ ਕੀਤੀ, ਚਰਨ ਰੂਪੀ ਜਹਾਜ਼ ਉਹਨਾਂ ਨੂੰ ਬਖਸ਼ਿਸ਼ ਕਰ ਦਿੱਤਾ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ।
ਹੇਤ ਭਾਵ ਅੱਗੇ ਵੀ ਆਪਾਂ ਇਸ ਦੇ ਭਾਵ ਅਰਥ ਦੱਸੇ ਹਨ। ਪਿਆਰ, ਹੇਤ ਤੇ ਹਿੱਤ, ਇਸ ਦਾ ਭਾਵ ਅਰਥ ਹੈ ਪਿਆਰ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਜਿਨ੍ਹਾਂ ਨੂੰ ਪ੍ਰਭੂ ਦੇ ਚਰਨਾਂ ਦਾ ਆਸਰਾ ਹੋ ਗਿਆ, ਚਰਨਾਂ ਰੂਪੀ ਜਹਾਜ਼ ਮਿਲ ਗਿਆ, ਚਰਨਾਂ ਰੂਪੀ ਜਹਾਜ਼ ਦੇ ਵਿੱਚ ਸਵਾਰ ਹੋ ਗਏ, ਉਹ ਭਾਈ ਨਰਕਾਂ ਵਿੱਚ ਨਹੀਂ ਜਾਂਦੇ। ਸੇ ਭਾਦੋਇ ਨਰਕ ਨਾ ਪਾਈਐ, ਉਹ ਨਰਕਾਂ ਵਿੱਚ ਨਹੀਂ ਜਾਂਦੇ, ਕਿਉਂਕਿ ਗੁਰੂ ਦੀ ਕਿਰਪਾ ਨਾਲ ਗੁਰ ਰੱਖਣ ਵਾਲਾ ਹੇਤ, ਗੁਰੂ ਦੀ ਕਿਰਪਾ ਦੇ ਨਾਲ ਉਹ ਮਨੁੱਖ, ਉਹ ਜੀਵ ਪ੍ਰਭੂ ਦੀ ਸ਼ਰਨ ਵਿੱਚ ਆ ਜਾਂਦੇ ਹਨ। ਗੁਰਮੁਖ ਪਿਆਰਿਓ, ਵਡਭਾਗੇ ਹੋ ਜੋ ਆਪ ਜੀ ਮਨ ਬਿਰਤੀਆਂ ਇਕਾਗਰ ਕਰਕੇ ਅੱਜ ਪਾਵਨ ਸੰਗਰਾਂਦ ਦੇ ਦਿਹਾੜੇ ਤੇ ਸਤਿਗੁਰ ਦੁਆਰਾ ਬਖਸ਼ਿਸ਼ ਕੀਤੇ ਭਾਦੋਂ ਮਹੀਨੇ ਦੇ ਉਪਦੇਸ਼ ਦੀ ਵਿਚਾਰ ਸਰਵਣ ਕਰ ਰਹੇ ਹੋ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਕਿਰਪਾ ਮਿਹਰਾਮਤ ਕੀਤੀ, ਆਪਣੇ ਸ਼ਬਦ ਦੀ ਵਿਚਾਰ ਕਰਵਾਈ ਹੈ। ਸਤਿਗੁਰਾਂ ਦੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ, ਹਾਜ਼ਰੀ ਭਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਸਤਿਗੁਰੂ ਅਤੇ ਸਤਿਗੁਰੂ ਦੀ ਸੰਗਤ ਖਿਮਾ ਬਖਸ਼ਿਸ਼ ਕਰਨੀ, ਅੱਗੇ ਵਾਸਤੇ ਮੇਰੇ ਪਾਤਸ਼ਾਹ ਜੀ ਕਿਰਪਾ ਕਰਨ। ਸੋ ਸੁੱਧ ਸਪਸ਼ਟ ਬਾਣੀ ਪੜ੍ਹਨ, ਸੇਵਾ ਕਰਨ ਦੇ ਉੱਦਮ ਅਤੇ ਚਾਉ ਬਖਸ਼ਿਸ਼ ਕਰਨ। ਸਾਰਿਆਂ ਦੀਆਂ ਹਾਜ਼ਰੀਆਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਰ ਪ੍ਰਵਾਨ ਕਰਨ। ਸੋ ਵਡਭਾਗੇ ਹੋ, ਭਾਦੋ ਮਹੀਨੇ ਦੀ ਜੋ ਕਥਾ ਆਪ ਜੀ ਨੇ ਸਰਵਣ ਕੀਤੀ ਹੈ, ਸਤਿਗੁਰੂ ਜੀ ਕਿਰਪਾ ਕਰਨ। ਸਤਿਗੁਰਾਂ ਦੇ ਉਚਾਰਨ ਕੀਤੇ ਇੱਕ ਇੱਕ ਬੋਲ, ਇੱਕ ਇੱਕ ਲਗਾ ਮਾਤਰਾ ਸਾਡੇ ਹਿਰਦੇ ਰੂਪੀ ਘਰ ਦੇ ਵਿੱਚ ਵਸ ਜਾਵੇ ਅਤੇ ਜ਼ਿੰਦਗੀ ਜਿਉਣ ਦੀ ਜਾਚ ਸਤਿਗੁਰਾਂ ਦੀ ਕਿਰਪਾ ਸਦਕਾ ਆ ਜਾਵੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਮਿਹਰਾਮਤ ਕਰਨ। ਭਾਦੋ ਮਹੀਨਾ ਸਰਬੱਤ ਸੰਗਤਾਂ ਦਾ ਖੁਸ਼ੀਆਂ ਭਰਿਆ, ਸੁੱਖਾਂ ਭਰਿਆ ਮੇਰੇ ਪਾਤਸ਼ਾਹ ਜੀ ਬਤੀਤ ਕਰਵਾਉਣ। ਗੁਰਸਿੱਖੀ ਜੀਵਨ, ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਕੇ ਮੇਰੇ ਪਾਤਸ਼ਾਹ ਜੀ ਨਦਰੇ ਰਹਿਮਤ ਕਰਨ, ਨਦਰੋ ਨਦਰੀ ਨਿਹਾਲ ਕਰਨ। ਸੋ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਦੇਹੋ ਸੱਜਣ ਅਸੀਸੜੀਆ, ਜਿਉ ਹੋਵੈ ਸਾਹਿਬ ਸਿਉ ਮੇਲ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।